ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਬਾਈਆਂ ਨਾਲ ਗੱਲ ਕਰਦੇ ਹਾਂ। ਬਾਈ ਜੀ ਝੋਨਾ ਲਾਉਣ ਤੋਂ ਪਹਿਲਾਂ ਬਿਜਾਨ ਕਰੀ ਜਾਂਦੇ ਆ।
ਇੱਥੇ ਪੜਦੇ ਨਾਲ ਰਹਿੰਦੇ ਪੂਰੀ ਇੱਧਰ।
ਅੱਛਾ ਬਾਈ ਜੀ, ਆਹ ਬਿਜਾਨ ਕਾਹਦੀ ਕੀ ਕਰ ਰਹੇ ਹੋ ਤੁਸੀਂ ਇਹਦੇ ਵਿੱਚ, ਯੂਰੀਆ ਤੇ DAP?
Urea DAP ਜੀ ਕਰ ਰਹੇ ਆਂਗੇ, ਕਿਉਂਕਿ ਵੀ ਨਾਲ ਗਵਾਂਢੀਆਂ ਨੇ ਬੀਜਿਆ ਸੀਗਾ।
ਅੱਛਾ ਜੀ।
ਉਹਦਾ ਕਾਰਨ ਸਾਨੂੰ ਝੋਨਾ ਬਹੁਤ ਛੇਤੀ ਚੱਲਿਆ।
ਠੀਕ ਹੈ ਜੀ।
ਕੋਈ ਡੱਕਾ ਨਹੀਂ ਮੱਚਿਆ ਉਹਦਾ।
ਠੀਕ ਹੈ ਜੀ।
ਜਿਹੜਾ 15 ਦਿਨਾਂ 'ਚ ਚੱਲਦਾ, ਉਹ 3 ਕੁ ਦਿਨਾਂ 'ਚ ਹੀ ਰਿਜ਼ਲਟ ਉਹਦਾ ਆ ਜਾਂਦਾ ਜੀ।
ਠੀਕ ਹੈ ਜੀ, ਮਤਲਬ ਜਿਹੜੀ ਜਰਮੀਨੇਸ਼ਨ ਉੱਗਣ ਦੇ ਸਾਰ ਜਾਂ ਪਨੀਰੀ ਲਾਈ ਆ ਤੁਸੀਂ, ਇੱਕ ਦੱਸਿਆ ਰਹੀ ਸੀ ਗੱਲ।
ਪਨੀਰੀ ਵੀ ਇੱਕ ਪਹਿਲਾਂ ਬਗੈਰ ਯੂਰੀਆ DAP ਪਾਉਣ ਤੋਂ ਬੀਜ ਬੈਠੇ, ਉਹ ਡਾਊਨ ਚੱਲੀ। ਉਹ ਤੋਂ ਬਾਅਦ 5-10 ਦਿਨਾਂ ਬਾਅਦ ਬੀਜੀ ਆ, ਉਹ ਯੂਰੀਆ ਤੇ DAP ਖਿਲਾਰ ਕੇ ਛਿੱਟਾ ਦੇ ਕੇ ਦੁਬਾਰੇ ਬੀਜੀ, ਉਹਦਾ ਰਿਜ਼ਲਟ ਵੀ ਬਹੁਤ ਸੋਹਣਾ ਆਇਆ ਜੀ।
ਠੀਕ ਆ, ਇਸ ਕਾਰਨ ਤੁਸੀਂ ਵੀ ਮਤਲਬ
ਉਹਦਾ ਕਾਰਨ ਹੁਣ ਪਨੀਰੀ ਨੂੰ ਵੇਖ ਕੇ, ਦੂਜੇ ਗੁਆਂਢੀਆਂ ਨੂੰ ਵੇਖ ਕੇ ਤੇ ਮੈਂ ਵੀ 10 ਕਿੱਲਿਆਂ ਦੀ ਬਿਜਾਨ ਕਰਕੇ ਵੇਖ ਰਿਹਾ ਜੀ।
ਠੀਕ ਹੈ, ਠੀਕ ਹੈ।
ਵੀ ਥੱਲੇ DAP urea ਬੀਜਣ ਨਾਲ ਵੀ ਇਹਦਾ ਰਿਜ਼ਲਟ ਗੁਆਂਢੀਆਂ ਨੂੰ ਵੇਖ ਕੇ ਆਪਣਾ ਵੀ ਰਿਜ਼ਲਟ ਵਧੀਆ ਆਉਂਦਾ ਜਾਂ ਕਿਵੇਂ ਆ।
ਹਾਂ ਹਾਂ ਵੀ ਸਾਰੇ ਵੀਰ ਭਰਾਵਾਂ ਕਿਸਾਨ ਵੀਰਾਂ ਨੂੰ ਵੀ ਸਾਰਿਆਂ ਨੂੰ ਕਰਨਾ ਚਾਹੀਦਾ।
ਹਾਂ, ਸਾਰਿਆਂ ਨੂੰ ਇਹ ਅਪੀਲ ਕਰਦਾ ਜੀ, ਥੋੜ੍ਹਾ ਥੋੜ੍ਹਾ ਬੀਜੋ। ਜੇ ਕੋਈ 10 ਕਿੱਲੇ ਆ, 5 ਕਿੱਲਿਆਂ ਦਾ ਤਜਰਬਾ ਕਰੋ, ਸਾਰਾ ਨਾ ਕਰੋ। ਵੀ ਆਪਾਂ ਆਪਦਾ ਤਜਰਬਾ ਵੀ ਕਰੋ ਵੀ ਆਪਾਂ ਨੂੰ ਰਿਜ਼ਲਟ ਠੀਕ ਮਿਲਦਾ ਜਾਂ ਨਹੀਂ। ਮੈਂ ਤਾਂ ਕੇਰਾਂ ਇਹ ਤਜਰਬਾ ਕਰ ਰਿਹਾ ਜੀ।
ਚਲੋ ਬਾਈ ਦੇਖਦੇ ਆ ਫਿਰ, ਕਰੋ ਸ਼ੁਰੂ।
ਠੀਕ ਹੈ। ਚੱਲ ਤੋੜ।
ਬਾਈ ਜੀ ਸਾਰਿਆਂ ਨੂੰ ਮਤਲਬ ਭਰਾਵਾਂ ਨੂੰ ਤਾਂ ਕਰਕੇ ਵੀਡੀਓ ਬਣਾਈ ਆ, ਕਾਫੀ ਬੰਦਿਆਂ ਤੋਂ ਸੁਣਿਆ ਵੀ ਯਾਰ ਕਹਿੰਦੇ ਰਿਜ਼ਲਟ ਬਹੁਤ ਵਧੀਆ ਆ ਰਹੇ ਆ ਇਸ ਚੀਜ਼ ਦੇ, ਜਿਹੜੀ ਇਹ ਬਿਜਾਨ ਦਾ ਜਿਹੜਾ ਝੋਨਾ ਵੀ ਸਿੱਧਾ ਹੀ ਚੱਲ ਪੈਂਦਾ। ਤੇ ਬਾਈ ਜੀ ਦੱਸ ਰਹੇ ਸੀ ਵੀ ਪਨੀਰੀ ਤੇ ਵੀ ਇਹਨਾਂ ਨੇ ਤਜਰਬਾ ਕਰਕੇ ਦੇਖਿਆ, ਪਨੀਰੀ ਦੇ ਥੱਲੇ ਪਹਿਲਾਂ DAP ਤੇ ਯੂਰੀਆ ਦਾ ਛਿੱਟਾ ਦਿੱਤਾ, ਪਨੀਰੀ ਬੀਜੀ, ਉਹ ਪਨੀਰੀ ਦੂਸਰੀ ਪਨੀਰੀ ਦੇ ਨਾਲ ਰਲਦੀ ਜਾਂਦੀ, ਉਹ ਗਰੋਥ ਹੀ ਨਹੀਂ ਕਰ ਰਹੀ। ਤੇ ਇਸ ਕਾਰਨ ਵੀ ਸੋ ਸਾਰੇ ਕਿਸਾਨ ਵੀਰ ਸਾਰੇ ਕੋਈ 10 ਕਿੱਲੇ ਕੋਈ 5 ਕਿੱਲੇ ਜਿਵੇਂ ਵੀ ਹੈਗਾ, ਸਾਰੇ ਜ਼ਰੂਰ ਇਸ ਚੀਜ਼ ਦਾ ਰਿਜ਼ਲਟ ਕੱਢੋ। ਧੰਨਵਾਦ ਜੀ।